ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਡੱਬਵਾਲੀ ਪਸ਼ੂ ਮੰਡੀ ਦੇ ਉੱਤੇ। ਤੁਸੀਂ ਦੇਖ ਲਓ, ਮੱਝਾਂ ਮੁੱਝਾਂ ਵਾਲੀ ਸਾਈਡ ਖੜੇ ਹਾਂ ਆਪਾਂ। ਕਿੰਨੇ ਕੁ ਪਸ਼ੂ ਆਏ ਆ, ਕਰੋ ਚੈੱਕ ਤੁਸੀਂ। ਇੱਥੇ ਆਪਾਂ ਤੁਹਾਨੂੰ ਮੱਝਾਂ ਦੇ ਰੇਟ ਵੀ ਕਰਾਉਣੇ ਆ ਤੇ ਕਰਾਉਣੇ ਆ ਬਾਬੇ ਨਾਲ ਗੱਲਬਾਤ, ਕਿੰਨੀਆਂ ਮੱਝਾਂ ਲੈ ਕੇ ਆਇਆ ਬਾਬਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਨਾਮ ਦੱਸ ਦਿਓ ਬਾਬਾ ਜੀ।
ਨਾਂ ਵੀਰੇ ਬਾਬਾ ਫਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ 98763 90717।
ਠੀਕ ਹੈ ਜੀ।
98763 90717।
ਠੀਕ ਹੈ ਜੀ। ਬਾਬਾ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਮੰਡੀ ਤੇ?
ਆਪਣੇ ਕੋਲ ਦੋ ਮਹੀਆਂ ਅੱਜ ਵੀਰੇ।
ਦੋ ਮੱਝਾਂ ਲੈ ਕੇ ਆਏ ਆ।
ਹਾਂਜੀ
ਠੀਕ ਹੈ, ਤੇ ਆਪਾਂ ਦਿਖਾ ਦਈਏ ਮੱਝਾਂ।
ਹਾਂਜੀ, ਦਿਖਾਈਏ ਜੀ।
ਜੇ ਗੱਲ ਕਰੀਏ ਜੀ, ਆਹ ਮੱਝ ਤੋਂ ਸ਼ੁਰੂ ਕਰ ਲਈਏ।
ਹਾਂਜੀ
ਠੀਕ ਹੈ, ਆਹ ਮੱਝ ਦੀ ਕੱਦ ਕਾਠ ਤੁਸੀਂ ਚੈੱਕ ਕਰ ਲਓ ਤੇ ਬਾਡੀ ਬਣਤਰ ਵੀ ਬਹੁਤ ਸੋਹਣੀ ਹੈ। ਜੇ ਥਣਾਂ ਦੀ ਗੱਲ ਕਰੀਏ ਨਾ ਆਪਾਂ, ਤੁਸੀਂ ਚੈੱਕ ਕਰ ਲਓ ਲੇਵੇ ਦੀ ਥਣਾਂ, ਚਾਰੇ ਥਣ ਵਿੱਥੀ ਤੇ ਆ, ਮੁੱਠੀ ਦੀ ਚੁਆਈ ਵਾਲਾ ਥਣ ਲੱਗਿਆ, ਸੋਹਣਾ ਥਣ ਲੱਗਿਆ।
ਹਾਂਜੀ।
ਲੈ ਕਰੋ ਚੈੱਕ ਇਧਰੋਂ ਵੀ। ਬਾਕੀ ਸਿੰਗ ਵੀ ਕੁੰਡੇ ਦੇ ਤੁਸੀਂ ਦੇਖ ਲਓ, ਕਰੋ ਚੈੱਕ ਕਰਾਂ। ਮੱਝ ਹੀ ਸਿਆਣੀ ਹੈ ਔਰ ਉਹਨੂੰ ਆਪੇ ਮੂੰਹ ਕਰ ਲਿਆ। ਤੇ ਅੱਖਾਂ ਅੱਖਾਂ ਤੁਸੀਂ ਦੇਖ ਲਓ। ਤੇ ਬਾਬਾ ਜੀ, ਇਹਦੀ ਕੀ ਡਿਟੇਲ ਆਪਾਂ ਦੱਸੋਗੇ?
ਇਹ ਵੀਰੇ 4 ਦਿਨਾਂ ਦੀ ਸੂਈ ਆ, 12 ਕਿਲੋ ਬੋਲੀ ਆ, ਬੱਚਾ ਕੱਟੀ ਆ ਮਗਰ, ਕੱਟੀ ਆ ਮਗਰ।
4 ਦਿਨਾਂ ਦੀ ਸੂਈ ਹੈ। ਮਗਰ ਬੱਚਾ ਜੀ? ਮਗਰ ਬੱਚਾ, ਬੱਚਾ ਕੱਟੀ ਹੈ। ਠੀਕ ਹੈ, ਅੱਗੇ ਖੜੀ ਹੈ, ਆਪਾਂ ਕੱਟੀ ਵੀ ਦਿਖਾ ਦਈਏ।
ਹਾਂਜੀ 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 ਹਾਂਜੀ।
ਜਿਹੜੀ ਆ ਉਹ ਖੜੀ ਹੈ ਸਾਹਮਣੇ, ਉਹੀ ਹੈ। ਠੀਕ ਹੈ, ਕਰੋ ਚੈੱਕ ਦੋਸਤੋ ਕੱਟੀ। ਤੇ ਬਾਬਾ ਜੀ, ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ 11 ਕਿਲੋ ਬੋਲੀ ਆ, 11 12 11 12 ਹੁਣ।
11 ਕਿਲੋ ਬੋਲੀ ਹੈ। ਠੀਕ ਹੈ, ਠੀਕ ਹੈ। ਤੇ ਆਪਾਂ ਰੇਟ ਦਾ ਕੀ ਰੱਖਿਆ ਜੀ?
ਰੇਟ ਦਾ 95,000 ਰੁਪਏ ਲੈਣਾ ਆਪਾਂ।
95,000 ਰੁਪਈਆ।
ਹਾਂਜੀ, ਥੋੜਾ ਬਹੁਤ ਹੀ, ਬਾਹਲਾ ਨਹੀਂ, ਥੋੜਾ ਬਹੁਤ ਹੀ।
ਤੇ ਮਾਨਤਾਨ ਕਿੰਨਾ ਕੁ ਹੋ ਜਾਊਗਾ? ਥੋੜਾ ਬਹੁਤ ਹੀ ਆ। ਵੀ ਆਪਾਂ ਰੇਟ ਜਾਇਜ਼ ਹੀ ਕਰਿਆ, ਵੀ ਲੈਣ ਦੇਣ ਵਾਲਾ ਹੀ ਕਰਿਆ, ਵੀ ਬਾਹਲਾ ਐਵੇਂ ਮੰਗ ਕੇ ਵੀ ਥੋੜੇ ਦੀ ਵੇਚਣੀ, ਉਹ ਕੰਮ ਨਹੀਂ ਆਪਾਂ ਕਰਦੇ।
ਜਾਇਜ਼ ਕਰਿਆ ਜਮਾਂ, ਬਸ ਲੈਣ ਦੇਣ ਵਾਲੇ ਕਰਿਆ। ਨਾ ਨਾ, ਜਾਂ ਮੇਲੇ ਵਿੱਚ ਤਾਂ ਖਾਸ ਕਰਕੇ ਰੇਟ ਢੰਗ ਦਾ ਹੀ ਰਹੂ ਤੇ ਮਾਲ ਵਿਕੂ।
ਠੀਕ ਹੈ, ਢੰਗ ਦਾ ਰੇਟ ਹੀ। ਠੀਕ ਹੈ, ਤੇ ਆਪਾਂ ਦੂਜੀ ਮੱਝ ਦੇਖਾਂਗੇ।
ਹਾਂਜੀ, ਦੂਜੀ ਮੈਂ ਆ ਆਪਣੇ ਆ ਥੋੜੀ ਜਿਹੀ, ਹਾਂ ਥੋੜੀ ਮੈਂ ਲਿੱਸੀ ਆ।
ਜਿਹੜੀ ਆਹ ਗੱਲ ਕਰੀਏ ਆਪਾਂ ਮੱਝ, ਥੋੜੀ ਜਿਹੀ ਲੱਸੀ ਹੈ ਨਾ, ਸਿੰਗ ਵੀ ਖੁੱਲਾ ਦਿਖਾਉਂਦੀ ਜਿਹੜੀ ਗੱਲ ਆ।
ਹਾਂਜੀ, ਸਿੰਘ ਖੁੱਲਾ।
ਇਹਦੀ ਆਪਾਂ ਡਿਟੇਲ ਦੇਗੇ। ਸੂਈ ਸੋਈ ਸੂਗੀ, ਸੂਣ ਵਾਲੀ ਆ,
ਇਹ ਵੀਰੇ ਚੌਥਾ ਸੂਆ ਸੂਗੀ। ਨਹੀਂ ਆ ਗੱਭਣ ਆ, ਲਊਗੀ 2-3 ਦਿਨਾਂ ਜੇ।
2-3 ਦਿਨ ਲੈਂਦੀ ਆ।
ਹਾਂਜੀ,
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਇਹ?
ਇਹ ਦੁੱਧ ਜਾਊਗੀ ਵੀਰੇ 12-13 ਕਿਲੋ, ਇਹਨਾਂ ਚਵਾ ਦੂਗੀ।
12-13 ਕਿਲੋ ਦੇ ਦੂਗੀ। ਠੀਕ ਹੈ, ਜੇ ਆਪਾਂ ਬਾਬਾ ਰੇਟ ਦੀ ਗੱਲ ਕਰੀਏ ਜੀ, 75,000 ਰੁਪਈਆ, ਮਾਨਤਾਨ ਹੋ ਜਾਊਗਾ।
ਹਾਂਜੀ, ਰੇਟ ਦਾ ਵੀਰੇ 75,000 ਰੁਪਏ ਕਰਦੇ ਆ। ਹਾਂਜੀ, 75,000 ਰੁਪਏ ਉਹ 'ਚ ਹੋ ਜੂ ਮਾੜਾ ਮੋਟਾ।
ਠੀਕ ਹੈ, ਇੱਕ ਵਾਰੀ ਆਪਾਂ ਚੈੱਕ ਕਰਾ ਦਿੰਦੇ ਹਾਂ, ਥਣਾ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ।
ਹਾਂਜੀ ਹਾਂਜੀ
ਲੈ ਕਰੋ ਚੈੱਕ ਤੁਸੀਂ, ਥਣ ਚੈੱਕ ਕਰ ਲਓ, ਥਣਾਂ ਦੀ ਵਿੱਥੀ ਚੈੱਕ ਕਰ ਲਓ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਤੇ ਮਗਰੋਂ ਤੁਸੀਂ ਦੇਖ ਲਓ, ਹਜੇ ਤਾਂ ਮੰਨ ਲਓ ਤਿਆਰ ਹੁੰਦੀ ਆਉਂਦੀ ਹੈ ਨਾ।
ਹਾਂਜੀ।
ਤੇ ਆਪਾਂ ਬਾਬਾ ਦੋ ਹੀ ਲੈ ਕੇ ਆਏ ਨਾ ਅੱਜ।
ਅੱਜ ਵੀਰੇ ਇੱਥੇ ਮੇਲੇ ਤੇ ਮਈਆਂ ਦੋ ਹੀ ਨੇ, ਤੇ ਘਰੇ ਕੱਟੀਆਂ ਹੈਗੀਆਂ ਅੱਜ ਆਪਣੇ ਕੋਲ 35-40 ਘਰੇ, 35-40 ਨਾਲ ਘਰੇ ਗਿਆ।
ਠੀਕ ਹੈ, 35-40। ਠੀਕ ਹੈ, ਮੰਨ ਲਓ ਰੋਜ਼ ਨਵੀਂ ਕੱਟੀ ਵੇਖਣ ਨੂੰ ਮਿਲਦੀ ਆ।
ਹਰ ਵੇਲੇ ਹੁੰਦੇ ਆ ਵੀਰੇ ਘਰੇ ਆ, ਰੋਜ਼ ਤੋਂ ਨਵੀਂ ਤੋਂ ਨਵੀਂ ਕੱਟੀ ਵੇਖਣ ਨੂੰ ਮਿਲੂਗੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਠੀਕ ਹੈ, ਆਪਾਂ ਵੀਡੀਓ ਵੀ ਪਾਈਆਂ ਹੋਈਆਂ ਆਪਣੇ ਚੈਨਲ ਤੇ ਵੀਡੀਓ ਪਾਈਆਂ ਤੁਹਾਡੀਆਂ।
ਚਲੋ ਜੀ, ਤੁਹਾਡਾ ਧੰਨਵਾਦ ਵੀ।
ਹਾਂ, ਆਪਣੇ ਪਾਈਆਂ ਵੀ ਉੱਥੇ ਵੇਖ ਵੀ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਸਵੇਰੇ ਵੀ ਪਾਈ ਹੈ ਨਾ ਕੱਟੀਆਂ ਦੀ ਸਪੈਸ਼ਲ ਵੀਡੀਓ ਪਾਈ ਤੁਹਾਡੀ ਆਪਾਂ, ਉਹ ਦੇਖ ਸਕਦੇ ਆ ਬਾਈ ਹਨਾ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਹਾਂਜੀ, ਕੱਟੀਆਂ ਹਰ ਟਾਈਮ ਹੁੰਦੀਆਂ ਵੀਰੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਕੱਟੀਆਂ ਆਪਣੇ ਕੋਲੇ ਹੁੰਦੀਆਂ ਹੀ ਹਰ ਟਾਈਮ। ਠੀਕ ਹੈ, ਛੋਟੀ ਤੋਂ ਲੈ ਕੇ ਵੱਡੀ ਤੱਕ ਗੱਭਣ ਕੱਟੀਆਂ ਵੀ ਹੁੰਦੀਆਂ।
ਆ ਗੱਭਣ ਕੱਟੀਆਂ ਵੀ, ਤੋਕੜਾਂ ਮਈਆਂ, ਤੋਕੜਾਂ ਗਾਈਆਂ ਮਿਲ ਜਾਂਦੀਆਂ ਆਪਣੇ ਕੋਲੋਂ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਅੱਜ ਗੱਲ ਕਰੀਏ ਆਪਾਂ, ਬਾਜ਼ਾਰ ਕੀ ਕਹਿੰਦਾ ਮੱਝਾਂ ਦਾ ਜੀ?
ਬਾਜ਼ਾਰ ਥੋੜਾ ਮੱਧਮ ਅੱਜ, ਥੋੜਾ ਮੱਠਾ ਬਾਜ਼ਾਰ ਅੱਜ, ਥੋੜਾ ਮੱਠਾ।
ਮੱਧਮ ਆ ਥੋੜਾ ਜਿਹਾ। ਕਿੰਨਾ ਕੁ ਮੱਠਾ? ਥੋੜਾ ਜਿਹਾ ਮੱਠਾ।
ਹਾਂਜੀ,
ਠੀਕ ਹੈ, ਇਹ ਮੱਠਾ ਹੁਣ ਆਪਾਂ ਕਹੀਏ ਕਿਹੜੇ ਹਿਸਾਬ ਨਾਲ ਮੱਠਾ, ਕਿ ਸੂਏ ਦੇ ਸੂਏ ਪਿਆ?
ਸੂਆ ਤਾਂ ਨਹੀਂ ਪਿਆ ਜੇ, ਉਤਰਾ ਗਾਹਕ ਨਾ ਮੇਲੇ ਤੁਰਿਆ ਜਾ ਫਿਰਦਾ, ਤੁਰਿਆ ਜਾ, ਖੁੱਲ ਕੇ ਪੈਸੇ ਮਾਲ ਤੇ ਲਾਉਂਦਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਪਤਾ ਨਹੀਂ ਕੀ ਚੱਕਰ ਆ।
ਠੀਕ ਹੈ, ਮੰਡੀ ਭਰੀ ਤਾਂ ਬਹੁਤ ਹੈ ਨਾ ਬਾਬਾ?
ਹਾਂ, ਮੰਡੀ ਭਰੀ ਬਹੁਤ ਆ, ਮਾਲ ਬਹੁਤ ਆ।
ਹਾਂ, ਸਾਫ ਸੁਥਰਾ ਮਾਲ ਆਇਆ।
ਮਾਲ ਆਇਆ ਬੜਾ ਸਾਫ ਸੁਥਰਾ, ਸਾਫ ਸੁਥਰਾ ਮਾਲ ਸਾਰਾ, ਪਰ ਗਾਹਕ ਨਾ ਖਿੱਚ ਕੇ ਡਿਮਾਂਡ ਜੀ ਕਰਦਾ ਨਹੀਂ ਮਾਲ ਦੀ, ਪਤਾ ਨਹੀਂ ਕੀ ਗੱਲ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵੱਡੀ ਤੋਂ ਵੱਡੀ ਮੱਝ ਆਈ ਹੈ ਨਾ।
ਹਾਂਜੀ, ਵੱਡੀ ਤੋਂ ਵੱਡੀ ਮੈਂ ਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।